ਪਰ ਮੈਂ ਪਾਤਰ ਸਾਹਿਬ ਬਾਰੇ ਬਹੁਤ ਮਾਣ ਨਾਲ ਇਹ ਗੱਲ ਕਹਿ ਸਕਦੀ ਹਾਂ ਕਿ ਉਹ ਇੱਕ ਪਤੀ ਦੇ ਤੌਰ ਤੇ, ਇੱਕ ਪਿਤਾ ਦੇ ਤੌਰ ਤੇ, ਉਹਨਾਂ ਨੇ ਇੱਕ ਬਾਬੇ ਦੇ ਤੌਰ ਤੇ ਉਹਨਾਂ ਨੇ ਬਹੁਤ ਪਿਆਰ ਵੰਡਿਆ। ਸਾਡੇ ਘਰ ਦਾ ਮਾਹੌਲ ਬਹੁਤ ਹੀ ਸੰਗੀਤਮਈ ਰਿਹਾ। ਸੋ ਉਹਨਾਂ ਦੀ ਸ਼ਖਸੀਅਤ ਦਾ ਜ਼ਿਕਰ ਕਰਨਾ, ਉਹਨਾਂ ਬਾਰੇ ਬੋਲਣਾ, ਉਹ ਆਪਾਂ ਸਾਰੇ ਜਾਣਦੇ ਹਾਂ, ਕਿਉਂਕਿ ਉਹ ਸਾਰੀ ਦੁਨੀਆ ਵਿੱਚ ਵਿਚਰ ਕੇ ਆਏ ਤੇ ਉਸ ਤੋਂ ਬਾਅਦ ਉਹਨਾਂ ਦੀ ਵਿਦਾ ਤੇ ਵੀ ਆਪਾਂ ਜੋ ਕੁਝ ਦੇਖਿਆ, ਉਹ ਸ਼ਾਇਦ ਹੀ ਕਿਸੇ ਸ਼ਾਇਰ ਦੇ ਹਿੱਸੇ ਆਇਆ ਹੋਏਗਾ। ਮੈਂ ਇੱਕ ਵਾਕਿਆ ਉਹਨਾਂ ਦੀ ਵਿਦਾ ਤੋਂ ਥੋੜੇ ਦਿਨ ਪਹਿਲਾਂ ਹੀ ਉਸ ਦਾ ਜ਼ਿਕਰ ਕਰਾਂਗੀ ਕਿ ਉਹ ਮੈਨੂੰ ਕਹਿਣ ਲੱਗੇ ਕਿ ਤੂੰ ਇਹਨਾਂ ਨੂੰ ਗਾ, ਤੇ ਮੈਂ ਉਹਨਾਂ ਨੂੰ ਸੁਰਬੱਧ ਵੀ ਕੀਤਾ ਤੇ ਉਹਨਾਂ ਨੂੰ ਗਾਇਆ ਵੀ। ਕਿਸੇ ਗੁਰਦੁਆਰੇ ਦੇ ਵਿੱਚ ਮੈਂ ਉਹ ਕਵਿਤਾ ਪੜ੍ਹੀ ਤੇ ਬਹੁਤ ਉਹਨਾਂ ਨੇ ਮੇਰੀ ਤਾਰੀਫ ਕੀਤੀ ਕਿ ਵੀ ਬਹੁਤ ਤੈਨੂੰ ਕਵਿਤਾ ਪੜ੍ਹਨ ਦਾ ਮੇਰੇ ਨਾਲੋਂ ਵੀ ਜ਼ਿਆਦਾ ਚਾਅ ਹੈ। ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਆ ਰਹੀ ਹੈ ਤੇ ਤੁਸੀਂ ਕੋਈ ਕਵਿਤਾ ਮੈਨੂੰ ਲਿਖ ਦਿਓ। ਤੇ ਉਹ ਕਹਿੰਦੇ, ਕਵਿਤਾ ਤਾਂ ਲਿਖੀ ਪਈ ਆ। ਤੇ ਮੈਂ ਕਿਹਾ, ਅੱਛਾ ਠੀਕ ਹੈ, ਤੁਸੀਂ ਮੈਨੂੰ ਉਹਨਾਂ ਦੇ ਉਸ ਕਵਿਤਾ ਦੇ ਬੋਲ ਮੈਨੂੰ ਸਾਂਝੇ ਕਰਿਓ। ਤੇ ਉਹਨਾਂ ਨੇ ਜਿਹੜੇ ਮੈਨੂੰ ਬੋਲ ਦਿੱਤੇ ਵੀ ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਦੇਖ। ਤੇ ਜਦੋਂ ਇਹ ਕਵਿਤਾ, ਮੈਂ ਕਿਹਾ ਇਹ ਕਵਿਤਾ ਥੋੜ੍ਹੀ ਔਖੀ ਜਿਹੀ ਆ, ਗੁਰਦੁਆਰੇ ਦੇ ਵਿੱਚ ਸੰਗਤ ਲਈ ਮੰਜ਼ਰ ਸਮਝਣਾ ਜਾਂ ਥੋੜ੍ਹੀ ਔਖੀ ਕਵਿਤਾ ਹੈ, ਤੁਸੀਂ ਮੈਨੂੰ ਕੋਈ ਸੌਖੀ ਜਿਹੀ ਕਵਿਤਾ ਲਿਖ ਦਿਓ। ਤੇ ਕਹਿਣ ਲੱਗੇ ਕਿ ਸੋਚਿਆ ਪਹਿਲਾਂ, ਤੇ ਫਿਰ ਕਹਿਣ ਲੱਗੇ ਕਿ ਮੁਸ਼ਕਿਲ ਹੈ। ਤੇ ਪਤਾ ਨਹੀਂ ਕਿ ਸ਼ਾਇਦ ਉਹਨਾਂ ਨੂੰ ਅਹਿਸਾਸ ਸੀ ਕਿ ਕੋਈ ਵਿਦਾ ਹੋਣ ਦਾ, ਕਿਉਂਕਿ ਮੈਂ ਉਹਨਾਂ ਦੇ ਦੋ ਤਿੰਨ ਭਾਸ਼ਣ ਸੁਣੇ ਤੇ ਉਹਨਾਂ ਨੇ ਵਿਦਾਇਗੀ ਦੀ ਗੱਲ ਕੀਤੀ ਉਹਦੇ ਵਿੱਚ। ਸ਼ਾਇਦ ਉਹਨਾਂ ਦੇ ਅੰਤਰਮਨ ਦੇ ਵਿੱਚ ਕਿਤੇ ਇਹ ਗੱਲ ਜ਼ਰੂਰ ਸੀ ਕਿ ਵੀ ਅਸੀਂ ਹੁਣ ਵਿਦਾ ਹੋ ਜਾਣਾ ਹੈ। ਤੇ ਇਹ ਕਵਿਤਾ ਦੇ ਬੋਲ ਮੈਂ ਤੁਹਾਨੂੰ ਸੁਣਾਉਣੀ ਹੈ, ਜਿਹੜੀ ਕਿ ਉਹਨਾਂ ਨੇ ਆਖਰੀ ਤੇ ਮੈਨੂੰ ਦਿੱਤੀ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੇ ਇਹ ਕਵਿਤਾ ਹੈ। ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਹੋ ਨਾ ਇਉਂ ਦਿਲਗੀਰ ਮੀਆਂ ਮੀਰ ਤੂੰ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਦੇਖ। ਦੇਖ ਨਾ ਤੂੰ ਸਿਰਫ ਇਹ ਤਪਦੀ ਤਵੀ, ਦੇਖ ਨਾ ਤੂੰ ਸਿਰਫ ਇਹ ਤਪਦੀ ਤਵੀ, ਛਲਕਦਾ ਅੰਮ੍ਰਿਤ ਦਾ ਉਹ ਸਰਵਰ ਵੀ ਦੇਖ। ਛਲਕਦਾ ਅੰਮ੍ਰਿਤ ਦਾ ਉਹ ਸਰਵਰ ਵੀ ਦੇਖ। ਸੀਸ ਪੈਂਦੀ ਰੇਤ ਤਾਂ ਦੇਖੀ ਹੈ ਤੂੰ, ਸੀਸ ਪੈਂਦੀ ਰੇਤ ਤਾਂ ਦੇਖੀ ਹੈ ਤੂੰ, ਉਹ ਤੂੰ ਰਿਮਝਿਮ ਸ਼ਬਦ ਦੀ ਛੈਬਰ ਵੀ ਦੇਖ। ਬਲਦੀ ਇਧਰ ਅੱਗ ਹੀ ਨਾ ਦੇਖ ਤੂੰ, ਬਲਦੀ ਇਧਰ ਅੱਗ ਹੀ ਨਾ ਦੇਖ ਤੂੰ, ਲੱਖਾਂ ਜੋਤਾਂ ਜਗਦੀਆਂ ਉਧਰ ਵੀ ਦੇਖ।
ਆ ਗਏ।
ਲੱਖਾਂ ਜੋਤਾਂ ਜਗਦੀਆਂ ਉਧਰ ਵੀ ਦੇਖ।
ਕਿਹੜੇ?
ਕੁਝ ਪਲਾਂ ਦੀ ਤਪਿਸ਼ ਤੋਂ ਸਦੀਆਂ ਲਈ, ਕੁਝ ਪਲਾਂ ਦੀ ਤਪਿਸ਼ ਤੋਂ ਸਦੀਆਂ ਲਈ, ਮੈਂ ਵਿਹਾਜੀ ਹੈ ਜੋ ਉਹ ਛੈਬਰ ਵੀ ਦੇਖ।
ਕਿਹੜੀ ਐਂਟਰੀ 'ਚ? ਉਹ ਗੇਟ ਹੈਗੇ ਤੇਰੇ ਸਾਰੇ ਫੋਨ ਆਇਆ ਮੇਰਾ ਦੋਸਤ ਆਇਆ ਪੰਚਕੂਲੇ ਤੋਂ। ਉਹ ਕਹਿ ਲਾਅ ਡਿਪਾਰਟਮੈਂਟ ਤੋਂ ਆਰਗੇਨਾਈਜ਼ਰ ਹਾਂ ਸੀਗਾ ਇਵੈਂਟ ਦੇ ਬਸ।
ਵਣਜ ਇਹ ਮਹਿੰਗਾ ਨਹੀਂ ਹੈ ਦੋਸਤਾ, ਵਣਜ ਇਹ ਮਹਿੰਗਾ ਨਹੀਂ ਹੈ ਦੋਸਤਾ, ਅੱਥਰੂ ਨਾ ਕੇਰ ਤੂੰ ਅੱਖਰ ਵੀ ਦੇਖ।
ਹੈਲੋ।
ਅੱਥਰੂ ਨਾ ਕੇਰ ਤੂੰ ਅੱਖਰ ਵੀ ਦੇਖ।
ਹਾਂਜੀ, ਮੈਂ ਸਪੋ ਡਿਪਾਰਟਮੈਂਟ ਲਾਅ ਤੋਂ ਬੋਲ ਰਿਹਾ। ਮੈਨੂੰ।